ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਭਾਗ 8ਵਾਂ। ਗੁਰਮੁਖ ਸਿੰਘ। ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੇ ਦੋ ਤਿੰਨ ਯੁੱਧ ਹੋਰ ਕੀਤੇ ਤੇ 1699 ਈਸਵੀ ਵਿੱਚ ਆਪ ਨੇ ਖਾਲਸਾ ਸਾਜਨਾ ਦਾ ਮਹਾਨ ਕਾਰਜ ਕੀਤਾ ਤੇ ਪੰਜ ਸਿਰਾਂ ਦੀ ਮੰਗ ਕੀਤੀ। ਜਿਹੜੇ ਸਿੱਖ ਸੀਸ ਦੇਣ ਆਏ, ਉਹਨਾਂ ਨੂੰ ਪੰਜ ਪਿਆਰਿਆਂ ਦੀ ਉਪਾਧੀ ਦੇ ਕੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਤੇ ਫੇਰ ਆਪ ਉਹਨਾਂ ਤੋਂ ਅੰਮ੍ਰਿਤ ਛਕਿਆ। ਖਾਲਸਾ ਸਿਰਜਣਾ ਐਸਾ ਕਾਰਨਾਮਾ ਸੀ ਜਿਸ ਨੇ ਮੁਰਦਾ ਕੌਮ ਵਿੱਚ ਰੂਹ ਫੂਕ ਦਿੱਤੀ ਤੇ ਅਜਿਹੇ ਸੰਤ ਸਿਪਾਹੀ ਪੈਦਾ ਕੀਤੇ ਜਿਨ੍ਹਾਂ ਨੇ ਕੌਮ ਨੂੰ ਅਜਿਹੀ ਮੰਜ਼ਿਲ ਤੇ ਪਹੁੰਚਾ ਦਿੱਤਾ ਜਿੱਥੋਂ ਉਹਨਾਂ ਨੂੰ ਕੋਈ ਨਾ ਹਿਲਾ ਸਕਿਆ। ਗੁਰੂ ਜੀ ਨੇ ਜਾਤ ਪਾਤ ਦਾ ਭੇਦ ਭਾਵ ਮਿਟਾ ਕੇ ਨੀਵੀਆਂ ਜਾਤਾਂ ਦੇ ਲੋਕ, ਜਿਨ੍ਹਾਂ ਨੂੰ ਕੰਮੀ ਕਿਹਾ ਜਾਂਦਾ ਸੀ, ਉਹਨਾਂ ਨੂੰ ਨਿਰਭੈ ਯੋਧਾ ਬਣਾ ਦਿੱਤਾ। ਸਿੱਖ ਕੌਮ ਸ਼ੇਰਾਂ ਦੀ ਕੌਮ ਬਣ ਗਈ। ਪ੍ਰਭਜੋਤ, ਬਾਪੂ ਜੀ, ਕੀ ਸੱਚਮੁੱਚ ਸਿੱਖਾਂ ਵਿੱਚ ਸ਼ੇਰ ਜਿੰਨੀ ਤਾਕਤ ਆ ਗਈ? ਗੁਰਮੁਖ ਸਿੰਘ, ਹਾਂ ਪੁੱਤਰ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ 1.25 ਲੱਖ ਸੇ ਏਕ ਲੜਾਊਂ, ਤੇ ਇਹ ਗੱਲ ਸੱਚ ਵੀ ਕਰ ਦਿਖਾਈ। ਪਰ ਰਾਜਿਆਂ ਤੋਂ ਇਹ ਗੱਲ ਬਰਦਾਸ਼ਤ ਨਾ ਹੋਈ ਕਿ ਜਿਨ੍ਹਾਂ ਦੇ ਘਰ ਕਰ ਰੱਖਣ ਦੀ ਮਨਾਹੀ ਸੀ, ਉਹ ਸਾਡੇ ਸਾਹਮਣੇ ਤਲਵਾਰਾਂ ਚੁੱਕਣਗੇ। ਇਸ ਲਈ ਰਾਜਿਆਂ ਨੇ ਸੋਚਿਆ ਕਿ ਮੁਗਲ ਹਕੂਮਤ ਨਾਲ ਮਿਲ ਕੇ ਗੁਰੂ ਜੀ ਦੀ ਲਹਿਰ ਨੂੰ ਕੁਚਲਿਆ ਜਾਵੇ, ਜਿਹੜੀ ਸਾਡੇ ਧਰਮ ਵਾਸਤੇ ਖਤਰਾ ਹੈ। ਇਸ ਲਈ ਉਹਨਾਂ ਸੂਬਾ ਸਰਹਿੰਦ ਦੇ ਰਾਹੀਂ ਸੂਬਾ ਦਿੱਲੀ ਕੋਲੋਂ ਮਦਦ ਮੰਗੀ। ਇਸ ਤੋਂ ਬਾਅਦ ਉਹਨਾਂ ਗੁਰੂ ਜੀ ਨਾਲ ਰੋਪੜ, ਅਨੰਦਪੁਰ, ਨਿਰਮੋਹ, ਚਮਕੌਰ ਆਦਿ ਕਈ ਯੁੱਧ ਲੜੇ। ਸਾਰੇ ਯੁੱਧਾਂ ਵਿੱਚ ਗੁਰੂ ਸਾਹਿਬ ਦੀ ਹੀ ਜਿੱਤ ਹੋਈ। ਮਨਜੋਤ, ਬਾਪੂ ਜੀ, ਫਿਰ ਸਾਹਿਬਜ਼ਾਦੇ ਕਿਵੇਂ ਸ਼ਹੀਦ ਹੋ ਗਏ ਜਦੋਂ ਗੁਰੂ ਜੀ ਹੀ ਜਿੱਤ ਜਾਂਦੇ ਸੀ? ਗੁਰਮੁਖ ਸਿੰਘ, ਜਦੋਂ ਸਾਰੀਆਂ ਲੜਾਈਆਂ ਵਿੱਚ ਮੁਗਲਾਂ ਤੇ ਪਹਾੜੀ ਰਾਜਿਆਂ ਨੂੰ ਹਾਰ ਹੋਈ ਤਾਂ ਔਰੰਗਜ਼ੇਬ ਨੇ ਇਹਨਾਂ ਲੜਾਈਆਂ ਦਾ ਪਤਾ ਲੱਗਾ ਤਾਂ ਉਸਨੇ ਗੁਰੂ ਜੀ ਨੂੰ ਚਿੱਠੀ ਲਿਖੀ ਕਿ ਅਸੀਂ ਦੋਵੇਂ ਰੱਬ ਨੂੰ ਮੰਨਣ ਵਾਲੇ ਹਾਂ ਤੇ ਉਸ ਰੱਬ ਨੇ ਮੈਨੂੰ ਬਾਦਸ਼ਾਹ ਬਣਾਇਆ ਹੈ ਤੇ ਤੁਹਾਨੂੰ ਮੇਰਾ ਹੁਕਮ ਮੰਨਣਾ ਚਾਹੀਦਾ ਹੈ ਤੇ ਲੜਾਈ ਝਗੜੇ ਨਹੀਂ ਕਰਨੇ ਚਾਹੀਦੇ। ਗੁਰੂ ਜੀ ਨੇ ਉਸ ਨੂੰ ਉੱਤਰ ਦਿੱਤਾ ਕਿ ਜਿਸ ਰੱਬ ਨੇ ਤੈਨੂੰ ਬਾਦਸ਼ਾਹ ਬਣਾਇਆ ਹੈ, ਤੂੰ ਉਸ ਦਾ ਹੁਕਮ ਭੁੱਲ ਗਿਆ ਹੈ। ਤੂੰ ਰੱਬ ਦੇ ਬੰਦਿਆਂ ਤੇ ਜ਼ੁਲਮ ਕਰਦਾ ਹੈ ਤੇ ਉਹਨਾਂ ਦੇ ਧਰਮ ਦਾ ਨਿਰਾਦਰ ਕਰਦਾ ਹੈ। ਪ੍ਰਭਜੋਤ, ਬਾਪੂ ਜੀ, ਗੁਰੂ ਜੀ ਕਿਸੇ ਤੋਂ ਵੀ ਨਹੀਂ ਡਰਦੇ ਸੀ? ਗੁਰਮੁਖ ਸਿੰਘ, ਨਹੀਂ, ਉਹ ਨਿਰਭਉ ਸਨ, ਰੱਬ ਤੋਂ ਬਿਨਾਂ ਕਿਸੇ ਤੋਂ ਨਹੀਂ ਡਰਦੇ ਸਨ।
ਔਰੰਗਜ਼ੇਬ ਉਹਨਾਂ ਦੀ ਗੱਲਾਂ ਸੁਣ ਕੇ ਭੜਕ ਗਿਆ ਤੇ ਉਸਨੇ ਸੂਬਾ ਲਾਹੌਰ, ਸੂਬਾ ਸਰਹੰਦ ਤੇ ਸੂਬਾ ਦਿੱਲੀ ਨੂੰ ਹੁਕਮ ਦਿੱਤਾ ਕਿ ਪਹਾੜੀ ਰਾਜਿਆਂ ਨਾਲ ਮਿਲ ਕੇ ਅਨੰਦਪੁਰ ਦਾ ਨਾਮੋ ਨਿਸ਼ਾਨ ਮਿਟਾ ਦਿਓ ਤੇ ਗੁਰੂ ਸਾਹਿਬ ਨੂੰ ਫੜ ਕੇ ਮੇਰੇ ਕੋਲ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।